ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇੰਤਜ਼ਾਰ ਦੀਆਂ ਜਿਹੜੀਆਂ ਘੜੀਆਂ ਸੀ, ਚੋਣ ਪ੍ਰਚਾਰ ਦਾ ਜਿਹੜਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦਾ ਦੌਰ ਸੀਗਾ, ਉਸ ਨੂੰ ਅੱਜ ਪੈ ਗਈ ਹੈ ਠੱਲ। ਠੱਲ ਤੋਂ ਮਤਲਬ ਥੰਮ, ਕਿਉਂਕਿ ਹੁਣ ਜਿਹੜੇ ਨੇ ਜਿੰਨੇ ਵੀ ਉਮੀਦਵਾਰ ਨੇ, ਉਹਨਾਂ ਦੀਆਂ ਪਾਰਟੀਆਂ, ਉਹਨਾਂ ਦੇ ਵੋਟਰ, ਉਹਨਾਂ ਦੇ ਸਪੋਰਟਰ, ਜਿਹੜੇ ਸਪੋਰਟਰ ਨੇ, ਉਹਨਾਂ ਨੇ ਹੁਣ ਕਮਰ ਕੱਸ ਲਈ ਹੈ ਬੂਥਾਂ ਦੀ ਤਿਆਰੀ ਦੇ ਉੱਤੇ ਤੇ ਆਪਣੀਆਂ ਆਪਣੀਆਂ ਵੋਟਾਂ ਉਹ ਚੈੱਕ ਕਰਨ ਲੱਗੇ ਹੋਏ ਨੇ, ਕਿਉਂਕਿ ਕੱਲ ਹੈ ਚੌਦਾਂ ਤਰੀਕ ਤੇ ਚੌਦਾਂ ਤਰੀਕ ਨੂੰ ਆ ਜਾਣਾ ਰਿਜ਼ਲਟ। ਮੇਰੀ ਇੱਕ ਬੇਨਤੀ ਆ, ਸੁਣਿਓ ਜਰਾ ਗੌਰ ਦੇ ਨਾਲ, ਇਸ ਨੂੰ ਕਿਸੇ ਪਾਸੇ ਵੀ ਕੋਈ ਵੀ ਪਾਰਟੀ ਦਾ ਸਿਆਸਤਦਾਨ ਕੁਝ ਆਪਣੇ ਮਤਲਬ ਦੇ ਹਿਸਾਬ ਨਾਲ ਆਹ ਗਲਤ ਪਾਸੇ ਨਾ ਲਿਓ, ਕਿਉਂਕਿ ਦੇਖੋ ਸਿੱਧੀ ਜਿਹੀ ਗੱਲ, ਆਪਾਂ ਹੈਗੀਆਂ ਬੀਬੀਆਂ ਤੇ ਆਪਾਂ ਨੇ ਸਵਾਉਣੇ ਹੁੰਦੇ ਸੂਟ। ਜਦੋਂ ਆਪਾਂ ਕੱਲ ਹੈ ਨਾ ਵੋਟ ਪਾਉਣ ਜਾਣੀ ਹੈ ਤੇ ਇੱਕ ਗੱਲ ਦਾ ਧਿਆਨ ਰੱਖਿਓ, ਕਿਉਂਕਿ ਮੈਂ ਤਾਂ ਸੂਟ ਦੇ ਨਾਲ ਤੁਹਾਨੂੰ ਪਤਾ ਹੈ ਨਾ ਦਸਤਾਰ ਵੀ ਲੈਣੀ ਹੁੰਦੀ ਹੈ, ਤੇ ਅੱਜ ਹੈ ਨਾ ਦਸਤਾਰ ਵੀ ਜੇਕਰ ਬਾਜ਼ਾਰ ਲੈਣ ਜਾਈਏ ਵਧੀਆ ਬ੍ਰਾਂਡ ਦੀ ਤਾਂ ਉਹਦਾ ਕੀ ਰੇਟ ਹੈ ਨਾ। ਸੋ ਉਹ ਦੂਸਰੇ ਪਾਸੇ ਠੰਡ ਹੋਈ ਪਈ ਹੈ ਨਾ, ਆਪਾਂ ਕੋਟੀਆਂ ਵੀ ਲੈਣੀਆਂ ਹੁੰਦੀਆਂ। ਹੁਣ ਮੌਜੂਦਾ ਸਰਕਾਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬਾਈ ਜੀ ਮੌਜੂਦਾ ਸਰਕਾਰ ਨੂੰ ਤਾਂ ਚੰਦ ਮਹੀਨੇ ਰਹਿ ਗਏ ਨੇ, ਹੁਣ ਧਿਆਨ ਕੀ ਦੇਣਾ? ਮੇਰੀ ਤਾਂ ਬੀਬੀਆਂ ਨੂੰ ਬੇਨਤੀ ਆ, ਮੈਂ ਤਾਂ ਬੀਬੀਆਂ ਨੂੰ ਇੱਕ ਗੱਲ ਕਹੂੰਗੀ, ਕੱਲ ਸਵੇਰੇ ਉੱਠਿਓ, ਪ੍ਰਮਾਤਮਾ ਦਾ ਨਾਮ ਲਿਓ, ਜਿਹੜੇ ਗੁਰੂ ਘਰ ਜਾਂਦੇ ਨੇ ਗੁਰੂ ਘਰ ਜਾਇਓ, ਜਿਹੜੇ ਮੰਦਿਰ ਜਾਂਦੇ ਨੇ ਮੰਦਿਰ ਜਾਇਓ, ਜਿਹੜੇ ਮਸਜਿਦ ਜਾਂਦੇ ਨੇ ਮਸਜਿਦ ਜਾਇਓ, ਤੇ ਜਿਹੜੇ ਚਰਚ ਜਾਂਦੇ ਨੇ ਤੁਸੀਂ ਬੀਬੀ ਚਰਚ ਵੀ ਜਾਇਓ। ਪਰ ਜਦੋਂ ਤੁਸੀਂ ਵੋਟ ਪਾਉਣ ਜਾਣਾ ਤਾਂ ਤਿਆਰ ਬਿਆਰ ਹੋ ਕੇ ਵੋਟ ਪਾਉਣ ਦੇ ਸਮੇਂ ਜਰਾ ਆਪਣੇ ਬੈਂਕ ਦੇ ਖਾਤੇ ਚੈੱਕ ਕਰ ਲਿਓ, ਕਿਉਂਕਿ ਅੱਜ ਤੱਕ ਦੀ ਜੇਕਰ ਗੱਲ ਕਰੀਏ ਨਾ ਤਾਂ ਸਾਡਾ ਬੀਬੀਆਂ ਦਾ ਮੇਰਾ ਮੇਰਾ ਤਾਂ ਬਣਦਾ ਆ ਅੜਤਾਲੀ ਹਜ਼ਾਰ ਰੁਪਇਆ ਬਣਦਾ, ਥੋੜਾ ਨਹੀਂ ਹੁੰਦਾ ਅੜਤਾਲੀ ਹਜ਼ਾਰ। ਅੜਤਾਲੀ ਹਜ਼ਾਰ ਚ ਦੋ ਹਜ਼ਾਰ ਪਾ ਲਓ ਤਾਂ ਪੰਜਾਹ ਹਜ਼ਾਰ ਬਣ ਜਾਂਦਾ, ਤੇ ਪੰਜਾਹ ਹਜ਼ਾਰ ਦਾ ਮਤਲਬ ਇਹ ਹੈ ਕਿ ਆਪਾਂ ਘੱਟ ਤੋਂ ਘੱਟ ਪੰਜ ਗ੍ਰਾਮ ਦੀ ਗੋਲਡ ਦੀ ਰਿੰਗ ਪਾ ਸਕਦੇ ਹਾਂ। ਮੈਂ ਤਾਂ ਦੇਖੋ ਨਾ ਲੋਹੇ ਦੀ ਰਿੰਗ ਪਾਈ ਹੈ, ਮੈਨੂੰ ਐ ਸੀਗਾ ਵੀ ਹਨਾ ਮੇਰਾ ਅੜਤਾਲੀ ਹਜ਼ਾਰ ਆ ਗਈ ਆ, ਚੱਲ ਮੈਂ ਰਿੰਗ ਲੈ ਲੂੰਗੀ, ਇੱਕ ਸੋਨੇ ਦੀ ਰਿੰਗ ਪਾ ਲੂੰਗੀ। ਸੋ ਮੈਂ ਤਾਂ ਸਵੇਰੇ ਸੋਚ ਕੇ ਵੋਟ ਪਾਉਂਗੀ, ਤੁਸੀਂ ਵੀ ਬੀਬੀਓ ਸੋਚ ਕੇ ਵੋਟ ਪਾਇਓ, ਕਿਉਂਕਿ ਮੌਜੂਦਾ ਸਰਕਾਰ ਦੇ ਸਾਰੇ ਐਮਐਲਏਆਂ ਦੀਆਂ ਘਰ ਵਾਲੀਆਂ ਸੋਨੇ ਨਾਲ ਰੱਜੀਆਂ ਪਈਆਂ, ਆਪਾਂ ਹੀ ਆ ਜਿਹੜੀਆਂ ਲੋਹੇ ਦੀਆਂ ਰਿੰਗ ਪਾਈ ਫਿਰਦੀਆਂ ਹਨਾ। ਸੋਚ ਲਿਓ, ਵਿਚਾਰ ਦਿੱਤਾ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ।